ਪਾਰਟੀ ਦੇ ਨੈਸ਼ਨਲ ਜਨਰਲ ਸਕੱਤਰ, ਰਾਜ ਸਭਾ ਮੈਂਬਰ ਡਾਕਟਰ Sandeep Pathak ਜੀ ਨੇ amritsar, Gurdaspur, tarn taran ਸਾਰੇ ਹਲਕਿਆਂ ਦੇ ਵਲੰਟੀਅਰਸ ਦੀ ਮੀਟਿੰਗ ਜਿਹੜੀ ਬੁਲਾਈ ਹੈ।
ਭਰਾਵਾ ਥੋੜਾ ਨਾਲ।
ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਮਾਝੇ ਦੀਆਂ ਤਿੰਨੀਆਂ, ਉਹ ਅਸੀਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉਣੀ ਹੈ। ਔਰ ਲੋਕ ਸਭਾ ਦੇ ਵਿੱਚ ਅਸੀਂ ਆਪਣੀਆਂ ਜਿੰਨੀਆਂ ਸੀਟਾਂ ਤੇ ਜਿਹੜਾ ਇੰਡੀਆ ਗੱਠਜੋੜ ਆ, ਉਹਦੀ ਜਿੱਤ ਜਿਹੜੀ ਆ ਉਹ ਯਕੀਨੀ ਹੈ। ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸਕੱਤਰ, ਰਾਜ ਸਭਾ ਮੈਂਬਰ ਡਾਕਟਰ Sandeep Pathak ਜੀ ਨੇ amritsar, Gurdaspur, tarn taran ਸਾਰੇ ਹਲਕਿਆਂ ਦੇ ਵਲੰਟੀਅਰਸ ਦੀ ਮੀਟਿੰਗ ਜਿਹੜੀ ਬੁਲਾਈ ਹੈ।
ਭਰਾਵਾ ਥੋੜਾ ਨਾਲ।
ਔਰ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਚੋਣ ਹੋ ਰਹੀ ਹੈ, ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਮਾਝੇ ਦੀਆਂ ਤਿੰਨੀਆਂ, ਉਹ ਅਸੀਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉਣੀ ਹੈ। ਉਹਦੀ ਤਿਆਰੀ ਦੇ ਸੰਬੰਧ ਵਿੱਚ ਮੀਟਿੰਗ ਹੋ ਰਹੀ ਹੈ। ਔਰ ਜੋ ਡਾਇਰੈਕਸ਼ਨ ਪਾਰਟੀ ਵੱਲੋਂ, ਜੋ ਡਾਇਰੈਕਸ਼ਨ ਡਾਕਟਰ Sandeep Pathak ਜੀ ਵੱਲੋਂ ਦਿੱਤੀ ਜਾਊਗੀ, ਉਹ ਡਾਇਰੈਕਸ਼ਨ ਵੱਲ ਜਿਹੜਾ ਅਸੀਂ ਸਾਰੇ ਲੋਕ ਕੰਮ ਕਰਾਂਗੇ।
ਸੰਜੇ ਸਿੰਘ ਦੀ ਰਿਹਾਈ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਸਰ, ਸੰਜੇ ਸਿੰਘ ਦੀ ਰੰਧਾਵੀ ਰਿਹਾਈ ਜਿਹੜੀ ਹੈ, ਜਿਹੜਾ ਇਸ ਵੇਲੇ ਬੀਜੇਪੀ ਦੇਸ਼ ਦਾ ਪ੍ਰਧਾਨ ਮੰਤਰੀ ਇਸ ਦੇਸ਼ ਦੇ ਅੰਦਰ ਜਿਹੜੀ ਡੈਮੋਕ੍ਰੇਸੀ ਉਹਨੂੰ ਖਤਮ ਕਰ ਰਹੇ, ਤਾਨਾਸ਼ਾਹੀ ਜਿਹੜੀ ਆ ਉਹ ਸਿਖਰਾਂ ਤੇ ਆ। ਸਾਨੂੰ ਪੂਰਨ ਆਸ ਆ ਨਿਆਂ ਪ੍ਰਣਾਲੀ ਤੋਂ, ਜਿੱਦਾਂ ਸੰਜੇ ਸਿੰਘ ਜੀ ਦੀ ਬੇਲ ਹੋਈ ਆ, ਇਦਾਂ ਹੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਦੀ, ਸਭ ਲੋਕ ਜਿਹੜੇ ਜੇਲ੍ਹ ਚੋਂ ਬਾਹਰ ਆਉਣਗੇ। ਔਰ ਲੋਕ ਸਭਾ ਦੇ ਵਿੱਚ ਅਸੀਂ ਆਪਣੀਆਂ ਜਿੰਨੀਆਂ ਸੀਟਾਂ ਤੇ ਜਿਹੜਾ ਇੰਡੀਆ ਗੱਠਜੋੜ ਆ, ਉਹਦੀ ਜਿੱਤ ਜਿਹੜੀ ਆ ਉਹ ਯਕੀਨੀ।
ਆਪਰੇਸ਼ਨ ਲੋਟਸ ਨੂੰ ਲੈ ਕੇ ਕਈ ਤੁਹਾਡੇ ਐਮਐਲਏਸ ਨੂੰ ਫੋਨ ਆ ਰਹੇ ਨੇ, ਕਈ ਮੰਤਰੀ ਸਾਹਿਬਾਨਾਂ ਨੂੰ ਫੋਨ ਆ ਰਹੇ ਨੇ ਕਿ ਬੀਜੇਪੀ ਜੁਆਇਨ ਕਰ ਲਓ। ਸਰ, ਉਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਥੀ, ਜਿੰਨੇ ਮਰਜ਼ੀ ਸਾਨੂੰ ਫੋਨ ਆ ਜਾਣ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਆਮ ਆਦਮੀ ਪਾਰਟੀ ਦਾ ਇੱਕ ਵੀ ਵਰਕਰ ਜਿਹੜਾ, ਇੱਕ ਵੀ ਲੀਡਰ ਭਾਜਪਾ ਸ਼ਾਮਲ ਨਹੀਂ ਹੋਊ।
ਲੱਗਦਾ ਕੇਜਰੀਵਾਲ ਜੇਲ੍ਹ ਦੇ ਜਾਣ ਤੋਂ ਬਾਅਦ ਥੋੜਾ ਫਰਕ ਪੈ ਸਕਦਾ ਪਾਰਟੀ ਨੂੰ ਸਾਹਮਣੇ?
ਮੈਂ ਕਿਹਾ ਸਭ ਕੁਝ ਹੋਊਗਾ, ਤੁਸੀਂ ਕਿਉਂ ਘਬਰਾਉਂਦੇ?
ਤਾਂ ਬਿਲਕੁਲ।
ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸਕੱਤਰ, ਰਾਜ ਸਭਾ ਮੈਂਬਰ ਡਾਕਟਰ Sandeep Pathak ਜੀ ਨੇ amritsar, Gurdaspur, tarn taran ਸਾਰੇ ਹਲਕਿਆਂ ਦੇ ਵਲੰਟੀਅਰਸ ਦੀ ਮੀਟਿੰਗ ਜਿਹੜੀ ਬੁਲਾਈ ਹੈ।
ਭਰਾਵਾ ਥੋੜਾ ਨਾਲ।
ਔਰ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਚੋਣ ਹੋ ਰਹੀ ਹੈ, ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਮਾਝੇ ਦੀਆਂ ਤਿੰਨੀਆਂ, ਉਹ ਅਸੀਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉਣੀ ਹੈ। ਉਹਦੀ ਤਿਆਰੀ ਦੇ ਸੰਬੰਧ ਵਿੱਚ ਮੀਟਿੰਗ ਹੋ ਰਹੀ ਹੈ। ਔਰ ਜੋ ਡਾਇਰੈਕਸ਼ਨ ਪਾਰਟੀ ਵੱਲੋਂ, ਜੋ ਡਾਇਰੈਕਸ਼ਨ ਡਾਕਟਰ Sandeep Pathak ਜੀ ਵੱਲੋਂ ਦਿੱਤੀ ਜਾਊਗੀ, ਉਹ ਡਾਇਰੈਕਸ਼ਨ ਵੱਲ ਜਿਹੜਾ ਅਸੀਂ ਸਾਰੇ ਲੋਕ ਕੰਮ ਕਰਾਂਗੇ।
ਸੰਜੇ ਸਿੰਘ ਦੀ ਰਿਹਾਈ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਸਰ, ਸੰਜੇ ਸਿੰਘ ਦੀ ਰੰਧਾਵੀ ਰਿਹਾਈ ਜਿਹੜੀ ਹੈ, ਜਿਹੜਾ ਇਸ ਵੇਲੇ ਬੀਜੇਪੀ, ਦੇਸ਼ ਦਾ ਪ੍ਰਧਾਨ ਮੰਤਰੀ ਇਸ ਦੇਸ਼ ਦੇ ਅੰਦਰ ਜਿਹੜੀ ਡੈਮੋਕ੍ਰੇਸੀ ਉਹਨੂੰ ਖਤਮ ਕਰ ਰਹੇ, ਤਾਨਾਸ਼ਾਹੀ ਜਿਹੜੀ ਆ ਉਹ ਸਿਖਰਾਂ ਤੇ ਆ। ਸਾਨੂੰ ਪੂਰਨ ਆਸ ਆ ਨਿਆਂ ਪ੍ਰਣਾਲੀ ਤੋਂ, ਜਿੱਦਾਂ ਸੰਜੇ ਸਿੰਘ ਜੀ ਦੀ ਬੇਲ ਹੋਈ ਆ, ਇਦਾਂ ਹੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਦੀ, ਸਭ ਲੋਕ ਜਿਹੜੇ ਜੇਲ੍ਹ ਚੋਂ ਬਾਹਰ ਆਉਣਗੇ ਔਰ ਲੋਕ ਸਭਾ ਦੇ ਵਿੱਚ ਅਸੀਂ ਆਪਣੀਆਂ ਜਿੰਨੀਆਂ ਸੀਟਾਂ ਤੇ ਜਿਹੜਾ ਇੰਡੀਆ ਗੱਠਜੋੜ ਆ, ਉਹਦੀ ਜਿੱਤ ਜਿਹੜੀ ਆ ਉਹ ਯਕੀਨੀ ਹੋਊ।
ਆਪਰੇਸ਼ਨ ਲੋਟਸ ਨੂੰ ਲੈ ਕੇ ਕਈ ਤੁਹਾਡੇ ਐਮਐਲਏਸ ਨੂੰ ਫੋਨ ਆ ਰਹੇ ਨੇ, ਕਈ ਮੰਤਰੀ ਸਾਹਿਬਾਨਾਂ ਨੂੰ ਫੋਨ ਆ ਰਹੇ ਨੇ ਕਿ ਬੀਜੇਪੀ ਜੁਆਇਨ ਕਰ ਲਓ। ਸਰ, ਉਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਥੀ, ਜਿੰਨੇ ਮਰਜ਼ੀ ਸਾਨੂੰ ਫੋਨ ਆ ਜਾਣ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਆਮ ਆਦਮੀ ਪਾਰਟੀ ਦਾ ਇੱਕ ਵੀ ਵਰਕਰ ਜਿਹੜਾ, ਇੱਕ ਵੀ ਲੀਡਰ ਭਾਜਪਾ ਸ਼ਾਮਲ ਨਹੀਂ ਹੋਊ।
ਲੱਗਦਾ ਕੇਜਰੀਵਾਲ ਜੇਲ੍ਹ ਦੇ ਜਾਣ ਤੋਂ ਬਾਅਦ ਥੋੜਾ ਫਰਕ ਪੈ ਸਕਦਾ ਪਾਰਟੀ ਨੂੰ ਸਾਹਮਣੇ?
ਮੈਂ ਕਿਹਾ ਸਭ ਕੁਝ ਹੋਊਗਾ, ਤੁਸੀਂ ਕਿਉਂ ਘਬਰਾਉਂਦੇ?
ਤਾਂ ਬਿਲਕੁਲ।